ਫਿਰੋਜ਼ਪੁਰ 'ਚ Youth Congress ਦਾ ਤਿੱਖਾ ਪ੍ਰਦਰਸ਼ਨ ਪੰਜਾਬ ਬੀਜੇਪੀ ਦੇ ਪ੍ਰਧਾਨ Kamal Sharma ਖਿਲਾਫ ਹੈ। ਵਿਰੋਧੀਆਂ ਦੀ ਇੱਕੋ ਮੰਗ ਹੈ ਕਿ Kamal Sharma ਦਾ ਅਸਤੀਫਾ ਹੋਵੇ। ਨਸ਼ੇ ਦੇ ਕਾਲੇ ਕਾਰੋਬਾਰ ਵਿੱਚ ਫਿਰੋਜ਼ਪੁਰ ਦੇ ਬੀਜੇਪੀ ਜ਼ਿਲ੍ਹਾ ਪ੍ਰਧਾਨ ਜੁਗਰਾਜ ਕਟੋਰਾ ਤੇ ਯੂਥ ਪ੍ਰਧਾਨ ਅਤੇ Kamal Sharma ਦਾ ਪੀਏ ਜਿੰਮੀ ਸੰਧੂ ਦਾ ਨਾਮ ਸਾਹਮਣੇ ਆਉਣ ਤੇ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਕਾਂਗਰਸੀਆਂ ਨੇ Kamal Sharma ਦਾ ਪੁਤਲਾ ਫੂਕ ਕੇ ਮੰਗ ਕੀਤੀ ਕਿ Kamal Sharma ਨੂੰ ਤੁਰੰਤ ਪ੍ਰਭਾਵ ਨਾਲ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਜਿਹੜਾ ਕਿ ਉਹ ਜਿੰਮੀ ਸੰਧੂ ਏ, ਉਹ ਇੱਕ ਬੀਜੇਪੀ ਦਾ ਯੁਵਾ ਨੇਤਾ ਵੀ ਬਣਾਇਆ ਸੀਗਾ ਤੇ ਨਾਲ ਦੀ ਨਾਲ ਉਹ ਇਹਦਾ ਪੀਏ ਵੀ ਸੀਗਾ। ਇੱਕ ਪੀਏ ਹੋਣਾ ਬਹੁਤ ਵੱਡੀ ਗੱਲ ਹੈ। ਜੋ ਵੀ ਕੰਮ ਕਰਦਾ ਸੀ, ਉਹਨਾਂ ਦੀ ਦੇਖ ਰੇਖ ਹੇਠਾਂ ਕਰਦਾ ਸੀਗਾ। ਉਹਦੇ ਨਸ਼ਾ ਤਸਕਰਾਂ ਨਾਲ ਸੰਬੰਧ ਸੀ। ਇਸ ਚੱਕਰ 'ਚ ਅਸੀਂ ਉਹ ਪੈਸੇ ਲੈ ਕੇ ਉਹ ਬੰਦੇ ਛਡਾਉਂਦਾ ਸੀਗਾ। ਪੈਸੇ ਦੇ ਬਰਾਮਦ ਵੀ ਕਰ ਚੁੱਕੀ ਹੈ ਪੰਜਾਬ ਪੁਲਿਸ, ਤੇ ਅਸੀਂ ਚਾਹੁੰਦੇ ਹਾਂ ਕਿ ਇਸ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਨਾਲੇ ਸ਼੍ਰੀ Kamal Sharma ਤੋਂ ਅਸਤੀਫੇ ਦੀ ਮੰਗ ਕਰਦੇ ਵੀ ਉਹ ਆਪਦਾ ਅਸਤੀਫਾ ਦੇਣ।
ਸ਼ਹੀਦਾਂ ਦੀ ਧਰਤੀ ਨੂੰ ਬਦਨਾਮ ਕਰਨ ਵਾਲੇ ਪਾਸਿਓਂ, ਸ਼ਹੀਦਾਂ ਦੀ ਧਰਤੀ ਨੂੰ ਖੋਖਲਾ ਕਰਨ ਵਾਲੇ ਪਾਸਿਓਂ ਇਹਨਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ ਔਰ ਇਹਨਾਂ ਨੇ ਬਿਲਕੁਲ ਫਿਰੋਜ਼ਪੁਰ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਔਰ ਇਹਦੀਆਂ ਤਾਰਾਂ ਪੂਰੇ ਪੰਜਾਬ ਦੇ ਵਿੱਚ ਜੁੜਦੀਆਂ ਨੇ, ਕਿਉਂਕਿ ਪਿਛਲੇ ਦਿਨੀ ਇੱਕ ਡੇਢ ਸਾਲ ਸਾਲ ਇੱਕ ਪਹਿਲਾਂ ਅੰਮ੍ਰਿਤਸਰ ਤੋਂ ਇੱਕ ਸਮਗਲਰ ਛੁੱਟਿਆ ਸੀ ਔਰ ਉਹਨੂੰ ਚਾਲੀ ਗੱਡੀਆਂ ਦਾ ਕਾਫਲਾ ਇਹ ਜਿੰਮੀ ਸੰਧੂ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਲੈ ਕੇ ਆਇਆ ਸੀ। ਉਦੋਂ ਵੀ ਅਸੀਂ ਬਹੁਤ ਰੌਲਾ ਪਾਇਆ ਸੀ, ਉਦੋਂ ਵੀ ਇਸੇ ਤਰ੍ਹਾਂ ਕਮਲ ਸ਼ਰਮੇ ਦਾ ਪੁਤਲਾ ਫੂਕਿਆ ਸੀ, ਪਰ ਅੱਜ ਤੱਕ ਸਰਕਾਰ ਨੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਇਸ ਰੋਸ ਪ੍ਰਦਰਸ਼ਨ ਨੂੰ ਉਦੋਂ ਤੱਕ ਕਰਦੇ ਰਵਾਂਗੇ ਜਦੋਂ ਤੱਕ ਇਹ ਸਾਰੀ ਦੀ ਸਾਰੀ ਖਿੱਦੋ ਖੋਲ ਕੇ ਸਾਰਾ ਕੁਝ ਲੋਕਾਂ ਦੇ ਸਾਹਮਣੇ ਉਜਾਗਰ ਨਹੀਂ ਕਰ ਦਿੰਦੇ ਔਰ ਬਣਦੀ ਕਾਰਵਾਈ ਕਰਕੇ ਇਹਨਾਂ ਤੇ ਮੁਕੱਦਮੇ ਨਹੀਂ ਦਰਜ ਕਰ ਦਿੰਦੇ।